ਆਪਾਂ ਆਏ ਲੰਗਰ ਹਾਲ 'ਚ ਤੇ ਚਾਹ ਦੀ ਕੇਤਲੀ ਤੇ ਆਪਾਂ ਚਾਹ ਦੀ ਕੇਤਲੀ ਭਰ ਲਈ ਆ ਬਾਟੀ। ਚਾਹ ਪੀ ਕੇ ਫਿਰ ਚੱਲਦੇ ਆਂ ਅੱਗੇ। ਤੇ ਬਾਟਾ ਚਾਹ ਦਾ ਲੰਗਰ ਭਰ ਲਿਆ। ਤੇ ਲੰਗਰ ਹਾਲ 'ਚ ਬਸ ਸੰਗਤ ਬਹੁਤ ਘੱਟ ਆ, ਬਸ ਬਦਰੀਨਾਥ ਵਾਲੀ ਸੰਗਤ ਆ। ਭਾਂਡੇ ਭੂੰਡੇ ਸਾਫ਼ ਕਰਕੇ ਤੇ ਹੁਣ ਆਪਾਂ ਆ ਗਏ, ਹੁਣ ਆਪਾਂ ਚੱਲਦੇ ਆਂ ਅੱਗੇ ਗੁਰਦੁਆਰਾ ਸਾਹਿਬ, ਨਤਮਸਤਕ ਹੁੰਦੇ ਆਂ, ਮੱਥਾ ਟੇਕਣ। ਇਹ ਆ ਦਰਬਾਰ ਸਾਹਿਬ ਨੂੰ ਜਾਂਦਾ ਰਸਤਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼। ਤੇ ਹੁਣ ਚੱਲਦੇ ਅੰਦਰ ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਆਂ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦਰਬਾਰ ਸਾਹਿਬ ਇੱਧਰ ਹੈ। ਇਹ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦਾ ਦਰਬਾਰ ਹੈ।
ਵਡਭਾਗੀ ਬਾਬਾ,
ਇਹ ਸੀ ਸਰਾਂ ਭਾਈ ਦਿਆਲਾ ਜੀ। ਤੇ ਆਪਣਾ ਰਾਤ ਦਾ ਰੈਣ ਬਸੇਰਾ ਸੀ ਆਹ ਕਮਰਾ। ਬਾਈ ਨੇ ਕੱਢ ਲਿਆ ਸਮਾਨ ਬਾਹਰ ਤੇ ਇਹਨਾਂ ਕਰ ਲਿਆ ਪੈਕ। ਤੇ ਇਹ ਸੀ ਆਪਣਾ ਰੈਣ ਬਸੇਰਾ ਤੇ ਇੱਥੇ ਰਾਤ ਰੁਕੇ। ਸਮਾਨ ਸਾਰਾ ਪਿਆ, ਬੈਗ ਆਪਾਂ ਪੈਕ ਕਰ ਲਿਆ। ਹੁਣ ਥੱਲੇ ਚੱਲਦੇ ਆਂ ਤੇ ਸਮਾਨ ਸਾਈਕਲ ਤੇ ਲੱਦ ਕੇ ਤੇ ਫਿਰ ਅਗਲੇ ਸਫ਼ਰਾਂ ਚੱਲਦੇ ਆਂ। ਇਹ ਸੀਗਾ ਤੇ ਨਾਲ ਹੀ ਇੱਧਰ ਬਾਥਰੂਮ ਸੀ, ਬੜਾ ਵਧੀਆ ਸੀ, ਪੱਖਾ ਸੀਗਾ। ਰਾਤ ਨਾ ਠੰਡ ਸੀ ਨਾ ਗਰਮੀ ਸੀ, ਵਧੀਆ ਮਾਹੌਲ ਸੀ ਇੱਥੇ। ਉੱਪਰ ਨਾਲੋਂ ਹੁਣ ਇੱਥੇ ਠੰਡ ਘਟ ਗਈ ਆ, ਇੱਥੇ ਥੋੜ੍ਹੀ ਥੋੜ੍ਹੀ ਗਰਮੀ ਹੈ। ਤੇ ਚਲੋ ਚੱਲਦੇ ਆਂ ਥੱਲੇ, ਸਮਾਨ ਲੈ ਕੇ ਸਾਈਕਲ ਤੇ ਲੱਦਦੇ ਆਂ ਤੇ ਅਗਲੀ ਕਾਰਵਾਈ ਪਾਉਣੇ। ਆਪਾਂ ਆ ਗਏ ਆਂ ਥੱਲੇ ਤੇ ਸਮਾਨ ਆਪਾਂ ਸਾਈਕਲਾਂ ਤੇ ਲੱਦ ਲਿਆ। ਦੋਵੇਂ ਸਾਈਕਲ ਰੈਡੀ ਆ ਤੇ ਤਿਆਰੀ। ਹੁਣ ਆਪਾਂ ਗੁਰਦੁਆਰਾ ਸਾਹਿਬ ਅੱਗੋਂ ਨਮਸਕਾਰ ਕਰਕੇ ਲੰਘਦੇ ਆਂ। ਤੇ ਆਪਣੀ ਜਿਹੜੀ ਨੰਬਰ ਪਲੇਟ, ਮਖੂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ, PB47 Web TV ਫੇਸਬੁੱਕ ਤੇ ਇੰਸਟਾ ਨਸੀਬ ਸਿੰਘ। ਤੇ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬਾਕੀ ਇਹ ਫੇਸਬੁੱਕ, ਇੰਸਟਾ ਜ਼ਰੂਰ ਫੋਲੋ ਕਰੋ ਜੀ। ਤੇ ਹੁਣ ਆਪਣੀ ਤਿਆਰੀ, ਹੁਣ ਚੱਲਦੇ ਆਂ ਅਗਲੇ ਸਫ਼ਰਾਂ ਨੂੰ ਤੇ ਦੇਖਦੇ ਆਂ ਅੱਜ ਤੱਕ ਕਿੱਥੋਂ ਤੱਕ ਪਹੁੰਚਦੇ ਆਂ, ਕਿਉਂਕਿ ਕੱਲ੍ਹ ਆਪਾਂ ਪਹਾੜਾਂ 'ਚ 103 ਕਿਲੋਮੀਟਰ ਕੱਢਤਾ ਸੀ ਤੇ ਅੱਜ ਹੋ ਸਕਦਾ ਜਮੁਨਾ ਨਗਰ ਤਾਂ ਆਪਾਂ ਪਹੁੰਚਾਂਗੇ, ਪਹੁੰਚਾਂਗੇ। ਹਾਂਜੀ, ਤਿਆਰੀ ਹੈ ਖਾਲਸਾ ਜੀ? ਤੇ ਲੱਦ ਲਿਆ ਸਮਾਨ, ਨੰਬਰ ਪਲੇਟ ਕੱਸ ਲਈ?
ਹਾਂ, ਕੱਸ ਲਈ, ਕੱਸ ਲਈ।
ਲਓ ਜੀ, ਇਹ ਆ ਕਮਲ ਸ਼ੇਰਗੜ੍ਹ, ਪੰਜਾਬ ਤੋਂ ਸ਼੍ਰੀ ਹੇਮਕੁੰਟ ਸਾਹਿਬ। ਇਹ ਇਹਨਾਂ ਦੀ ਨੰਬਰ ਪਲੇਟ ਆ ਜੀ, ਠੀਕ ਆ। ਤੇ ਇਹ ਇਹਨਾਂ ਦਾ YouTube channel, Insta, Facebook ਸਭ, ਕਮਲ ਸ਼ੇਰਗੜ੍ਹ। ਚਲੋ ਜੀ, ਤੁਰੀਏ। ਇਹ ਆ ਹੇਮਕੁੰਟ ਸਾਹਿਬ ਦਾ ਨਕਸ਼ਾ। ਬੰਦੇ ਨੇ ਜਾਣਾ ਹੈ ਤੇ ਇੱਥੋਂ ਸ਼ੁਰੂ ਹੁੰਦਾ ਹੈ, ਹਰਿਦੁਆਰ, ਰਿਸ਼ੀਕੇਸ਼, ਸ਼ਿਵਪੁਰੀ, ਬਿਆਸੀ, ਕੋਡਿਆਲਾ, ਦੇਵਪ੍ਰਯਾਗ, ਕੀਰਤੀ ਨਗਰ, ਇੱਥੋਂ ਦੀ ਹੁੰਦਾ ਹੁੰਦਾ ਸ਼੍ਰੀਨਗਰ ਥਾਣੀ ਉੱਪਰ। ਇਹ ਹੇਮਕੁੰਟ ਸਾਹਿਬ, ਇੱਥੇ ਤਪੋਸਥਾਨ ਸ਼੍ਰੀ ਹੇਮਕੁੰਟ ਸਾਹਿਬ। ਇਹ ਸਾਰਣੀ ਆ ਸਾਰੀ, ਜਿੱਥੇ ਇੱਥੇ ਸ਼ਹਿਰ ਆਪਾਂ ਨੂੰ ਰਾਹ ਮਿਲਣਗੇ, ਇਹ ਵੀ ਆਪਾਂ ਵੇਖ ਸਕਦੇ ਹਾਂ। ਤੇ ਨਾਲ ਕਿੰਨੇ ਕਿਲੋਮੀਟਰ ਆ, ਇਹ ਦੱਸਿਆ ਗਿਆ। ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਬੇਲੀਆਂ ਔਰ ਆਪਣੇ ਚੈਨਲ ਨਾਲ ਜਿੰਨੇ ਵੀ ਭੈਣ ਭਰਾ ਜੁੜੇ ਨੇ, ਬਜ਼ੁਰਗ ਆ, ਨੌਜਵਾਨ ਭੈਣ ਭਰਾ, ਸਭ ਨੂੰ ਗੁਰਦੁਆਰਾ ਰਿਸ਼ੀਕੇਸ਼ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਆਪਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਤੇ ਅਸਲੀ ਯਾਤਰਾ ਆਪਣੀ ਇੱਥੇ ਸ਼ੁਰੂ ਹੋਈ ਸੀ। ਆਪਾਂ ਅਰਦਾਸ ਕਰਕੇ ਇੱਥੇ ਤੁਰੇ ਸੀ ਤੇ ਇੱਥੇ ਆ ਕੇ ਕੱਲ੍ਹ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਕਿ ਤੁਹਾਡਾ ਧੰਨਵਾਦ, ਤੁਸੀਂ ਯਾਤਰਾ ਵਧੀਆ ਕੀਤੀ। ਬਾਕੀ ਅਜੇ ਸਫ਼ਰ ਆਪਣਾ ਅੱਗੇ ਹੋਰ ਵੀ ਹੈਗਾ। ਅੱਜ ਆਪਾਂ ਜਮੁਨਾ ਨਗਰ ਪਹੁੰਚਾਂਗੇ, ਇੱਥੇ ਹਰਿਆਣੇ 'ਚ। ਜਮੁਨਾ ਨਗਰ ਪਹੁੰਚ ਕੇ ਉਸ ਤੋਂ ਬਾਅਦ ਅਗਲਾ ਦੇਖਦੇ ਆਂ ਵੀ ਅੱਜ ਅੱਗੋਂ ਜੇ ਗੱਡੀ ਮੰਗਾ ਲਈ ਜਾਂ ਤਾਂ ਜਾਂ ਸੁਬਾਹ ਫਿਰ ਨਿਕਲ ਕੇ ਜਾਵਾਂਗੇ ਸਾਈਕਲ ਤੇ। ਤੇ ਬਾਕੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਚੈਨਲ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜੇ ਹੋਏ ਹੋ ਤੇ ਇਦਾਂ ਹੀ ਜੁੜੇ ਰਹਿਣਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਾਉਣਾ ਤਾਂ ਕਿ ਧਾਰਮਿਕ ਸਾਡੇ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਹੋਏ ਨੇ ਇਹਦੇ 'ਚ, ਔਰ ਹੋਏ ਵੀ ਕਿਹੜੇ ਜਦੋਂ ਸਮਾਪਤੀ ਹੁੰਦੀ, ਬਹੁਤ ਘੱਟ ਸੰਗਤ ਜਿਹੜੀ ਜਦੋਂ ਸ਼ੁਰੂ ਹੁੰਦਾ ਹੈ, ਕਵਾੜ ਖੁੱਲ੍ਹਦੇ ਆ ਤੇ ਜਾਂ ਫਿਰ ਜਦੋਂ ਕਵਾੜ ਸਮਾਪਤੀ ਹੁੰਦੀ ਹੈ, ਬੰਦ ਹੁੰਦੇ ਆ, ਉਦੋਂ ਬਹੁਤ ਘੱਟ ਸੰਗਤ ਹੁੰਦੀ ਹੈ। ਤੇ ਬਰਫ਼ ਦਾ ਨਜ਼ਾਰਾ ਤੇ ਪੂਰੀ ਇਸ ਵਿੱਚ ਤੁਹਾਨੂੰ ਵਧੀਆ ਧਾਰਮਿਕ ਭਾਵਨਾ ਹੈ। ਤੇ ਹੁਣ ਆਪਾਂ ਇੱਥੋਂ ਤੁਰਦੇ ਹਾਂ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ। ਇੱਥੇ ਅਰਦਾਸ ਬੇਨਤੀ ਕਰਤੀ ਮਹਾਰਾਜ ਅੱਗੇ, ਨਤਮਸਤਕ ਹੋ ਗਏ, ਅਰਦਾਸ ਬੇਨਤੀ, ਲੰਗਰ ਪ੍ਰਸ਼ਾਦਾ ਛਕ ਲਿਆ। ਹੁਣ ਅੱਗੇ ਚੱਲਦੇ ਹਾਂ, ਰਸਤੇ 'ਚ ਦੇਖਦੇ ਹਾਂ, ਰਸਤੇ ਨਾਲ ਹੁਣ ਪਹਾੜ ਪੂੜ ਤਾਂ ਹੈ ਨਹੀਂ, ਪੁਲ ਪਾਲ ਹੀ ਹੋਣੇ ਆ ਜੇ ਮਾੜੇ ਮੋਟੇ ਹੋਏ, ਉਹਨਾਂ ਨਾਲ ਮੱਥਾ ਲਾਉਣੇ ਆ ਤੇ ਪਹੁੰਚਦੇ ਹਾਂ ਆਪਾਂ ਜਮੁਨਾ ਨਗਰ। ਤੇ ਇਹ ਸਾਈਕਲ ਆਪਣੇ ਪੂਰੇ ਤਿਆਰ ਨੇ ਇੱਥੇ। ਤੇ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਤੇ ਇਹ ਆ ਜੀ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਤੇ ਇਹ ਆਪਣਾ ਨਾਲ ਦਾ ਕਮਲਜੀਤ ਸਿੰਘ ਤਿਆਰ ਆ। ਇਹ ਗੇਟ ਹੁਣ ਨਿਕਲਦੇ ਅੱਗੇ ਤੇ ਅਗਲੀ ਕਾਰਵਾਈ ਅੱਗੇ ਪਾਉਣੇ। ਲਓ ਜੀ, ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਕੇ ਆਪਾਂ ਨਿਕਲ ਪਏ ਆ ਰਿਸ਼ੀਕੇਸ਼ ਦੇ ਰਾਹਾਂ ਤੇ। ਇਹ ਸ਼ਹਿਰ ਆ ਰਿਸ਼ੀਕੇਸ਼। ਹਾਂ, ਰਿਸ਼ੀਕੇਸ਼ ਦੇ ਸੜਕਾਂ ਤੇ ਇਹ ਬਾਜ਼ਾਰ ਹੈ ਰਿਸ਼ੀਕੇਸ਼ ਦਾ। ਵਾਹਿਗੁਰੂ।
ਥੋੜ੍ਹਾ ਜਿਹਾ ਢਲਾਨ ਚ ਆ ਵੈਸੇ ਤਾਂ। ਆਪਾਂ ਇੱਧਰੋਂ ਆ ਰਹੇ ਆਂ ਰਿਸ਼ੀਕੇਸ਼ ਵੱਲੋਂ ਤੇ ਕਦੀ ਉਤਰਾਈ, ਕਦੀ ਚੜ੍ਹਾਈ। ਇਹ ਆਪਾਂ ਨੂੰ ਆ ਸੌਂਗ ਨਦੀ। ਇਹ ਉੱਤਰਾਖੰਡ ਦੀ ਸੌਂਗ ਨਦੀ ਆ, ਕਾਫੀ ਵੱਡੀ ਆ, ਪਰ ਪਾਣੀ ਜਿਵੇਂ ਥੋੜ੍ਹਾ ਹੀ ਚੱਲਦਾ ਪਿਆ ਵਾ। ਜਦੋਂ ਕਿਤੇ ਜ਼ਿਆਦਾ ਆਉਂਦਾ ਹੁੰਦਾ ਹੋਊਗਾ, ਉਦੋਂ ਆਉਂਦਾ। ਆਹ ਜਿਵੇਂ ਦਰਖਤ ਵਿੱਚ ਰੁੜ੍ਹੇ ਪਏ ਆ ਕਿਤੇ, ਇਹ ਵੀ ਉਫਾਨ ਤੇ ਚੱਲਦੀ ਰਹੀ ਆ ਸੌਂਗ ਨਦੀ। ਵੇਖੋ, ਦਰਖਤਾਂ ਤੋਂ ਪਤਾ ਲੱਗ ਜਾਂਦਾ ਵੀ ਕਿੰਨੀ ਤੇਜ਼ ਚੱਲੀ ਹੋਊਗੀ, ਕਿੰਨੇ ਕਿੰਨੇ ਰੁੱਖ ਪੱਟ ਕੇ ਲਿਆਈ। ਇਹ ਆ ਗਿਆ ਇੱਕ ਬੋਰਡ ਲੱਗਾ, ਨਜੀਬਾਬਾਦ 64, ਹਰਿਦੁਆਰ 14, ਦਿੱਲੀ 216। ਹਰਿਦੁਆਰ ਆਪਣੇ ਤੋਂ 14 ਕਿਲੋਮੀਟਰ ਰਹਿ ਗਿਆ। ਇਹ ਵੀ ਸਫ਼ਰ ਛੇਤੀ ਮੁਕਾਉਂਦੇ। ਆਉਣ ਲੱਗਿਆਂ ਬਹੁਤ ਸਫ਼ਰ ਟਾਈਮ ਲੱਗਾ ਸੀ, ਕਿਉਂਕਿ ਪੁਲ ਸੀ, ਚੜ੍ਹਾਈਆਂ ਚੜ੍ਹਨੀਆਂ ਪੈਂਦੀਆਂ ਸੀ, ਤੇ ਆਉਣ ਲੱਗਿਆਂ ਘੱਟ ਪੈ ਰਹੇ, ਕਿਉਂਕਿ ਜਿਹੜੇ ਪੁਲ ਆ ਉਹ ਇੱਕ ਸਾਈਡ ਆ, ਦੂਜੀ ਸਾਈਡ ਪਲੇਨ ਹੀ ਹੈ। ਬਾਕੀ ਸਾਈਕਲ ਦੀ ਸਪੀਡ ਚੈੱਕ ਕਰੋ। ਹੁਣ ਵੱਡੇ ਗੇਅਰਾਂ ਚੱਲ ਰਿਹਾ ਤੇ ਪੈਰ ਵੀ ਤੇਜ਼ ਵੱਜਦੇ ਆ ਤੇ ਭੱਜ ਵੀ ਤੇਜ਼ ਆ। ਇਹ ਜਿਹੜੀ ਆਪਾਂ ਨਦੀ ਪਾਰ ਕਰ ਰਹੇ ਹਾਂ, ਇਹ ਸਾਹਮਣੇ ਪੁਲ ਦੇਖ ਲਓ, ਨਦੀ ਸੁੱਕੀ ਆ, ਪਰ ਇਹਨੂੰ ਕਹਿੰਦੇ ਆ ਮੋਤੀਚੂਰ ਦੀ ਨਦੀ। ਇਹ ਆਪਾਂ ਉੱਥੇ ਨਾਂ ਹੈ, ਤਾਂ ਤੁਹਾਨੂੰ ਵਿਖਾ ਦਈਏ, ਮੈਂ ਕਿਹਾ ਵੀ ਇਹਦਾ ਨਾਂ ਹੈ ਮੋਤੀਚੂਰ ਨਦੀ। ਪਾਣੀ ਮਾੜਾ ਮਾੜਾ ਚੱਲ ਰਿਹਾ ਤੇ ਇਹ ਪੁਰਾਣੇ ਪੁਲ ਵੀ ਪਰਲੇ ਪਾਸੇ ਹੈਗੇ ਨੇ ਲੋਕਲ, ਇੱਕ ਟ੍ਰੇਨ ਦਾ, ਇੱਕ ਆਵਾਜਾਈ ਵਾਸਤੇ, ਪਰ ਉਹ ਪਰਲਾ ਆਵਾਜਾਈ ਵਾਲਾ ਹੁਣ ਬੰਦ ਹੈ। ਪਹਿਲਾਂ ਕਿਤੇ ਪੁਰਾਣਾ ਚੱਲਦਾ ਰਿਹਾ, ਪਰ ਹੁਣ ਆਹ ਬਾਈਪਾਸ ਬਣ ਗਿਆ। ਦੂਰ ਦੂਰ ਤੱਕ ਵਿਹਲੀ ਪਈ ਸੁੱਕੀ ਨਦੀ। ਆਪਾਂ ਆ ਗਏ ਆਂ ਰਿਸ਼ੀਕੇਸ਼ ਤੋਂ ਕਾਫੀ ਅੱਗੇ। ਕਿੱਥੇ ਕੁ ਆ ਗਏ? ਹਰਿਦੁਆਰ ਪਹੁੰਚ ਗਏ। ਹਾਂ, ਹਰਿਦੁਆਰ। ਪਰ ਹਰਿਦੁਆਰ ਤਾਂ ਲੰਘ ਗਿਆ ਵਾ।
ਨਹੀਂ, ਕੋਈ ਪਿੱਛੇ ਹਰ ਕੀ ਪੌੜੀ ਅੱਗੇ।
ਹਰ ਕੀ ਪੌੜੀ ਅੱਗੇ ਆ। ਅਸੀਂ ਅੱਜ ਤੁਰੇ ਸੀ, ਆਪਾਂ ਉੱਥੋਂ ਕਿੰਨੇ ਕੁ ਵਜੇ ਤੁਰੇ ਸੀ? 9:15, 9:15 ਤੁਰੇ ਸੀ ਤੇ 10:30 ਹੋ ਗਏ ਆ। ਤੇ ਸਵਾ ਘੰਟੇ ਵਿੱਚ 20 ਕਿਲੋਮੀਟਰ ਅਸੀਂ ਪੈਂਡਾ ਕੱਢਿਆ ਅੱਜ। ਇਹ ਇੱਕ ਰਿਕਾਰਡ ਆ, ਠੀਕ ਨੀ? ਨਹੀਂ ਤੇ ਪਹਾੜਾਂ ਤੇ ਤਾਂ ਮੈਂ 4 ਘੰਟੇ ਮਸਾਂ 5 ਕਿਲੋਮੀਟਰ ਵੀ ਨਹੀਂ ਨਿਕਲਦਾ।
ਕੱਲ੍ਹ 1 ਵਜੇ ਤੱਕ 30 ਕਿਲੋਮੀਟਰ ਨਿਕਲਿਆ ਸੀ।
1 ਵਜੇ ਤੱਕ 30 ਕਿਲੋਮੀਟਰ। ਹਾਂ, ਪਰ ਇਹ ਆ ਵੀ ਹੁਣ ਹੈ ਵੀ ਢਲਾਨ ਆ ਤੇ ਜਿਹੜੇ ਉੱਚੇ ਪੁਲ ਸੀ ਉਹ ਪਰਲੇ ਪਾਸੇ ਰਹਿ ਗਏ, ਅਸੀਂ ਹੁਣ ਇੱਧਰ ਢਲਾਨ ਵਾਲੇ ਪਾਸੇ ਆ। ਸਾਈਕਲ ਵੀ ਵੱਡੀਆਂ ਗਰਾਰੀਆਂ ਚੱਲਦੇ ਪਏ ਆ ਤੇ ਖਿੱਚੀ ਜਾਂਦੇ ਆ। ਹੁਣ ਜਾ ਕੇ ਅੱਗੇ ਖੜ੍ਹਦੇ ਆ ਅੱਗੇ ਢਾਬੇ ਢੁੱਬੇ ਤੇ, ਤੇ ਇੱਕ ਇੱਕ ਮੰਨੀ ਛਕਦੇ ਆ ਤੇ ਫਿਰ ਐਨਰਜੀ ਲੈਵਲ ਅਪ ਕਰਕੇ ਫਿਰ ਅੱਗੇ ਚੱਲਦੇ ਆ। ਬਾਕੀ ਵਧੀਆ ਸਫ਼ਰ ਨਿਬੜਨ ਡਿਆ ਅੱਜ, ਅੱਜ ਗੇਅਰਾਂ ਵੱਡਿਆਂ ਹੀ ਜਾਂਦੇ ਵਧੀਆ। ਹਾਂ, ਚੱਲੀਏ ਫਿਰ। ਚਲੋ ਜੀ, ਇਹ ਇੱਕ ਹੋਰ ਪੁਲ ਆ ਗਿਆ। ਇਹ ਨਦੀ ਆ ਤੇ ਨਦੀ ਦੇ ਵਿੱਚ ਹੀ ਮੰਦਿਰ ਬਣਿਆ, ਹਰ ਹਰ ਮਹਾਦੇਵ, ਜੈ ਮਾਤਾ ਦੀ, ਵੀਰ ਧਾਮ ਇਹ ਵਾਲਾ।
ਤੇ ਇਸ ਟਾਈਮ ਨਦੀ ਸੁੱਕੀ ਆ। ਰੁੜਕੀ ਰਹਿ ਗਿਆ 20 ਕਿਲੋਮੀਟਰ ਤੇ ਹੁਣ 20 ਕਿਲੋਮੀਟਰ ਸਫ਼ਰ ਕੱਢਣਾ, ਪਰ ਉਸ ਤੋਂ ਪਹਿਲਾਂ ਆਪਾਂ ਢਾਬਾ ਲੱਭਣਾ। ਢਾਬਾ ਦੇਖ ਕੇ ਤੇ ਫਿਰ ਰੋਟੀ ਪਾਣੀ ਖਾਂਦੇ ਆ ਤੇ ਚਾਹ ਪੀ ਕੇ ਫਿਰ ਅੱਗੇ ਵਧਦੇ, ਕਿਉਂਕਿ ਆਪਣਾ ਸਫ਼ਰ 25-30 ਕਿਲੋਮੀਟਰ ਹੋ ਗਿਆ ਜਿਹੜਾ ਲਗਾਤਾਰ ਹੀ ਆਪਾਂ ਕੱਢ ਰਹੇ ਹਾਂ। ਤੇ ਹੁਣ ਰੋਟੀ ਦੀ ਭੁੱਖ ਲੱਗੀ ਆ ਤੇ ਰੋਟੀ ਖਾ ਕੇ ਫਿਰ ਅੱਗੇ ਤੁਰਦੇ ਹਾਂ। ਰੁੜਕੀ ਰਹਿ ਗਿਆ ਇੱਥੋਂ 20 ਕਿਲੋਮੀਟਰ ਤੇ ਆਪਾਂ 25-30 ਕਿਲੋਮੀਟਰ ਸਫ਼ਰ ਕੱਢਤਾ ਤੇ ਹੁਣ ਭੁੱਖ ਲੱਗੀ ਆ। ਵੇਖਦੇ ਆਂ, ਸ਼ਹਿਰ ਨਿਕਲ ਚੱਲਿਆ ਕੋਈ, ਹੁਣ ਢਾਬਾ ਵੇਖ ਕੇ ਤੇ ਕੋਈ ਰੋਟੀ ਪਾਣੀ ਖਾਂਦੇ ਆਂ, ਚਾਹ ਪੀ ਕੇ ਝੱਟ ਆਰਾਮ, ਮੰਨ ਲਓ 10 ਮਿੰਟ, 15 ਮਿੰਟ ਰੈਸਟ ਕਰਦੇ ਆਂ ਤੇ ਫਿਰ ਰੋਟੀ ਖਾ ਕੇ ਫਿਰ ਕੋਈ 25-30 ਕਿਲੋਮੀਟਰ ਲੰਮਾ ਸਫ਼ਰ ਕੱਢਾਂਗੇ। ਤੇ ਇਦਾਂ ਐਨਰਜੀ ਵੀ ਬਣੀ ਰਹਿੰਦੀ ਆ ਤੇ ਸਰੀਰ ਸੈੱਟ ਰਹਿੰਦਾ। ਨਾਲੇ ਹੁਣ ਠੰਡਾ ਠੰਡਾ ਮੌਸਮ ਸੀ, ਤਾਂ ਕਰਕੇ ਸੈਂਸ ਵਧੀਆ ਕੱਢ ਲਿਆ, ਕਿਉਂਕਿ ਦੁਪਹਿਰੇ ਗਰਮੀ ਹੋ ਜਾਣੀ ਆ। ਪਰ ਫਿਰ ਵੀ ਮਾਰਾਂਗੇ ਜ਼ੋਰ ਜਿੰਨਾ ਕੁ ਨਿਕਲਿਆ। ਚਲੋ ਵੇਖਦੇ ਆਂ ਕੋਈ ਢਾਬਾ ਹੁਣ। ਆਹ ਸ਼ਹਿਰ ਜਿਹਾ ਨਿਕਲ ਚੱਲਿਆ, ਢਾਬਾ ਵੇਖ ਕੇ ਫਿਰ ਡੱਕ ਕੇ ਉੱਥੇ ਚਾਹ ਪਰੌਂਠਾ ਖਾਂਦੇ ਆਂ। ਅੱਗੋਂ ਸਿੱਧੇ ਆ ਰਹੇ ਸੀ ਤੇ ਇੱਥੇ ਕਾਫੀ ਫਰੂਟ ਦੀਆਂ ਦੁਕਾਨਾਂ ਹੈ ਤੇ ਇਹ ਭਾਈ ਸਾਹਿਬ ਖੜ੍ਹੇ ਨੇ ਅਮਰੂਦ ਦੀ ਰੇਹੜੀ ਲਾ ਕੇ। ਬਾਕੀ ਮਗਰ ਵੀ ਬੜੇ ਸੀ, ਮਗਰ ਰੇਹੜੀਆਂ ਲਾਈਆਂ ਸੀ। ਇਹ ਵੀਰ ਆਪਣੀ ਸਕੂਟਰੀ ਦੀ ਮਿਹਨਤ ਕਰਦਾ ਤੇ ਅਮਰੂਦ ਖਾਣ ਲੱਗੇ ਆ। ਹਾਂ, ਕੱਟ ਕੇ ਲੂਣ ਲਾ ਦਿਓ, ਕੱਟ ਕੇ ਲੂਣ ਲਾਉਣ ਲੱਗੇ ਆ। लाल है ना? लाल वाले देने ही यार। वो लगा तो आपने लाल रखे हैं। हैं? ਲਾਲ ਦੇ।
दो डाल दिए।
ਹਾਂਜੀ, ਆਪਾਂ ਰੁਕੇ ਆ ਜੀ ਇੱਥੇ ਸ਼ਹਿਰ ਤੋਂ ਬਾਹਰ ਨਿਕਲ ਕੇ ਤੇ ਰੁੜਕੀ ਇੱਥੋਂ ਹੈਗਾ 18 ਕਿਲੋਮੀਟਰ ਤੇ ਆਪਾਂ ਇੱਥੇ ਰੋਟੀ ਖਾਣ ਲਈ ਰੁਕੇ ਸੀ ਤੇ ਇੱਥੇ ਭਾਈ ਸਾਹਿਬ ਮਿਲੇ ਆ ਢਾਬੇ ਤੇ। ਤੇ ਆਪਾਂ ਪ੍ਰਸ਼ਾਦਾ ਛਕਣ ਲੱਗੇ ਆਂ। ਸਵੇਰ ਦੀ ਰੋਟੀ ਨਹੀਂ ਖਾਧੀ, ਚਾਹ ਪੀ ਕੇ ਗੁਰਦੁਆਰਾ ਸਾਹਿਬ ਤੁਰ ਪਏ। ਤੇ ਇੱਥੇ ਆਪਾਂ ਹੁਣ ਇਹ ਛਕਣ ਲੱਗੇ ਆਂ ਪਰਾਂਠੇ ਮਿੱਸੇ ਆਲੂ ਪਿਆਜ਼ ਵਾਲੇ। ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪੀਣੇ ਨਾਲ ਫੇਰ ਚੱਲਦੇ ਆਂ ਅਗਲੇ ਸਫ਼ਰਾਂ ਨੂੰ। ਫਿਰ ਕੋਈ 30-25 ਕਿਲੋਮੀਟਰ ਕੱਢ ਕੇ ਫਿਰ ਰੁਕਾਂਗੇ। ਸ਼ੇਰਗੜ੍ਹ ਸਾਹਿਬ ਪਾਈ ਜਾਂਦੇ ਗੇੜਾ ਪਰੌਂਠਿਆਂ ਨੂੰ, ਇਹਨਾਂ ਭੁੱਖ ਵਾਹਵਾ ਲੱਗੀ ਆ ਤੇ ਆਪਾਂ ਵੀ ਪਾਉਂਦੇ। ਇਮਲੀ ਖੇੜਾ ਸ਼ਾਹ। ਇਹ ਨਮਾਜ਼ ਪੜ੍ਹੀ ਜਾ ਰਹੀ ਸੀ। ਇਹ ਮੁਸਲਮਾਨ ਵੀਰਾਂ ਦੇ ਧਰਮ 'ਚ ਹੁੰਦਾ ਹੈ ਕਿ ਪੰਜ ਟਾਈਮ ਨਮਾਜ਼ ਪੜ੍ਹੀ ਜਾਂਦੀ ਹੈ। ਤੇ ਫਿਰ ਤਿੰਨ ਟਾਈਮ ਕਿ ਜਾਂ ਪੰਜ ਟਾਈਮ ਨਮਾਜ਼ ਪੜ੍ਹੀ ਜਾਂਦੀ ਆ। ਤੇ ਜਿੱਥੇ ਵੀ ਇਹਨਾਂ ਨਮਾਜ਼ ਦਾ ਟਾਈਮ ਹੋ ਗਿਆ, ਉੱਥੇ ਇਹਨਾਂ ਖੜ੍ਹ ਕੇ ਆਪਦੀ ਨਮਾਜ਼ ਅਦਾ ਕਰਨੀ। ਬੜੀ ਵਧੀਆ ਗੱਲ ਆ, ਧਰਮ ਨਾਲ ਜੁੜੇ ਰਹਿਣਾ, ਆਪਣੇ ਧਰਮ ਨੂੰ ਸਤਿਕਾਰ ਦੇਣਾ ਤੇ ਦੱਸੇ ਹੋਏ ਰੱਬ ਦੇ ਰਸਤੇ ਤੇ ਚੱਲਣਾ। ਵਧੀਆ ਲੱਗੀ ਆਵਾਜ਼ ਮੈਨੂੰ ਤੇ ਮੈਂ ਤਾਂ ਫਿਰ ਵੀਡੀਓ ਬਣਾ ਲਈ। ਅਜੇ ਵੀ ਪੜ੍ਹੀ ਜਾ ਰਹੀ ਆ, ਪਰ ਆਪਾਂ ਅੱਗੇ ਆ ਗਏ।
ਧੁੱਪ ਪੂਰੀ ਤੇਜ਼ ਆ, ਬੜੀ ਖਿੱਚਵੀਂ ਧੁੱਪ ਆ, ਪਰ ਫਿਰ ਵੀ ਚੰਗਾ ਆਪਾਂ ਕੱਢੀ ਆਉਂਦੇ ਆ। ਕਿੰਨੇ ਕਿਲੋਮੀਟਰ ਕੱਢ ਲਿਆ ਵੀਰ ਆਪਣਾ? ਅੱਧੇ ਪਹੁੰਚ ਗਏ, ਮਤਲਬ 50 ਉਦੋਂ ਕੱਢੇ ਤੇ 60 ਕਿਲੋਮੀਟਰ ਨਿਕਲ ਗਿਆ ਹੋਊਗਾ। 60, 65 ਹੀ ਅੱਵਲ ਦਾ ਹੋਊਗਾ ਨਾ, ਕਿਉਂਕਿ ਵਾਹਵਾ ਢਾਹ ਗਿਆ ਮੈਂ। ਹਾਂ, ਅੱਗੇ ਹੁਣ 2:15 ਹੋ ਗਿਆ ਵਾ, ਕੋਈ ਢਾਬਾ ਹੁੰਦਾ ਝੱਟ ਰੁਕ ਜਾਂਦੇ ਆ। ਹਾਂ, ਚਲੋ ਦੇਖਦੇ ਆ, ਕੋਈ ਢਾਬਾ ਹੁੰਦਾ ਰੁਕਦੇ ਆ, ਸਾਹ ਲੈਨੇ ਝੱਟ। ਚੰਗੀ ਝੁੱਟੀ ਲਾਈ ਹੁਣ। ਸੀਮਾ ਸਮਾਪਤ। ਇਹ ਆ ਬਾਰਡਰ ਆ ਗਿਆ ਜੀ ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦਾ। उत्तर प्रदेश में आपका स्वागत है। ਇਹ ਬਾਰਡਰ ਆ ਜਿੱਥੇ ਕੋਈ ਵੀ ਪੁਲਿਸ ਨਹੀਂ ਏਡੀ ਖਾਸ, ਕੋਈ ਚੌਂਕੀ ਨਹੀਂ ਤੇ ਨਾਲ, ਬਸ ਜਿਵੇਂ ਮਰਜ਼ੀ ਲੰਘੋ ਟੱਪੋ, ਜਿਵੇਂ ਪੰਜਾਬ ਹਰਿਆਣੇ ਦਾ ਉਵੇਂ ਨਹੀਂ। ਇਹ ਬਣਿਆ ਆ ਬਾਰਡਰ ਤੇ ਬਾਰਡਰ ਤੇ ਇਹ ਬਣੇ ਆ ਬੁਰਜ, ਬਹੁਤ ਸੋਹਣੇ ਬਣੇ ਆ ਤੇ ਸੋਹਣੇ ਲੱਗਦੇ ਆ। ਤੇ ਇਹ ਉੱਤਰਾਖੰਡ ਆ ਜਿਹੜਾ, ਇਹ ਯੂਪੀ ਚ ਸੀ ਪਹਿਲਾਂ, ਪਹਿਲਾਂ ਸਾਰਾ ਯੂਪੀ ਸੀ। 2008 ਵਿੱਚ ਉੱਤਰਾਂਚਲ ਬਣਿਆ ਜਿਹੜਾ ਉੱਤਰਾਖੰਡ, ਇਹਦੀ ਮੰਗ ਉੱਠੀ ਤੇ ਇਹਨਾਂ ਨੇ ਉੱਤਰਾਂਚਲ ਬਣਾਤਾ। ਬਾਅਦ ਚ ਉਹਦਾ ਨਾਮ ਬਦਲ ਕੇ ਉੱਤਰਾਖੰਡ ਰੱਖ ਦਿੱਤਾ। ਤੇ ਪਹਿਲਾਂ ਯੂਪੀ ਦਾ ਹਿੱਸਾ ਸੀ, ਸਾਰਾ ਯੂਪੀ ਸੀ। 2008 ਤੋਂ ਬਾਅਦ ਇਹਨਾਂ ਨੇ ਇਹ ਸਾਰਾ ਜਿਹੜਾ ਉੱਤਰਾਖੰਡ ਬਣ ਗਿਆ, ਉੱਤਰਾਂਚਲ। ਤੇ ਇਹ ਇੱਥੇ ਬਣਾਇਆ ਬਾਰਡਰ, ਇਹ ਗੇਟ ਬਣਾਏ ਨੇ ਬਹੁਤ ਸੋਹਣੇ। ਜਾਂਦੀ ਵਾਰ ਆਪਾਂ ਲੰਘ ਗਏ ਸੀ, ਪਰ ਆਉਂਦੀ ਵਾਰ ਆਪਣੇ ਦਿਮਾਗ 'ਚ ਸੀ ਵੀ ਇਹਨਾਂ ਨੂੰ ਜ਼ਰੂਰ ਵੇਖਾਂਗੇ ਚੰਗੀ ਤਰ੍ਹਾਂ। ਤੇ ਬੜੇ ਸੋਹਣੇ ਲੱਗਦੇ ਆ, ਵਧੀਆ ਚੀਜ਼ ਆ। ਨਾਲੇ ਪਤਾ ਲੱਗ ਜਾਂਦਾ ਕਿ ਬਾਰਡਰ ਆ ਗਿਆ ਵਾ, ਝਾਰਖੰਡ ਦਾ ਮੁੱਕ ਗਿਆ ਬਾਰਡਰ ਤੇ ਯੂਪੀ ਦਾ ਸ਼ੁਰੂ ਹੋ ਗਿਆ। ਲਓ ਜੀ, ਆਪਾਂ ਖੜੇ ਸੀ ਬਾਰਡਰ ਤੇ ਯੂਪੀ ਤੇ ਉੱਤਰਾਖੰਡ ਦੇ। ਆਪਾਂ ਇੱਥੇ ਵੇਖ ਰਹੇ ਸੀਗੇ, ਨਵਾਂ ਬਣਿਆ, ਵਧੀਆ ਬਣਿਆ ਬਾਰਡਰ ਤੇ ਜਿਹੜਾ ਇਹ ਪਿੱਛੇ ਥੰਮ੍ਹ ਜਿਹੇ ਖੜੇ ਕੀਤੇ ਨਾ। ਤੇ ਇੱਥੇ ਆਪਣੇ ਕੋਲੇ ਵੀਰ ਆ ਕੇ ਖੜੇ ਆ ਤੇ ਇਹਨਾਂ ਆ ਕੇ ਰੁਕਿਆ ਤੇ ਪੁੱਛਿਆ, ਦੱਸਿਆ ਵੀ ਕਿੱਥੋਂ ਆਏ, ਕਿੱਥੇ ਚੱਲੇ ਜੇ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, क्या हाल है जी?
बढ़िया जी, बढ़िया।
आपका नाम क्या है जी?
मेरा आशु इनायत नाम है।
आशु नायक।
इनायत।
इनायत। आपका सर?
अली है जी, अली।
ਅਲੀ ਜੀ। ਜੀ, ਤੇ ਇਹ ਤੁਸੀਂ ਯੂਪੀ ਤੋਂ ਕਿ ਉੱਤਰਾਖੰਡ ਤੋਂ।
उत्तराखंड? उत्तराखंड ਤੋਂ। हाँ जी, हरिद्वार के पास पड़ता है रुड़की।
रुड़की ਤੋਂ ਜੀ। ਤੇ इधर क्या यूपी?
इधर ये तो यूपी सहारनपुर जा रहे हैं हम लोग।
अच्छा, सहारनपुर काम कर।
थोड़ा सामान लेने के जा रहे हैं।
ये भी यूट्यूबर ने, आपका भी यूट्यूब का चैनल है?
हाँ जी, आशु इनायत के नाम से ही है।
अच्छा जी, ये भी तो यूट्यूबर
भाई का है, हेलो यूके 17। इसका हेलो यूके 17 नाम।
अच्छा, ये दोनों यूट्यूबर हो?
दोनों यूट्यूबर।
व्लॉगिंग करते हैं या वैसे कोई और?
व्लॉगिंग भी करते हैं हम लोग, इसका वैसे कंटेंट वगैरह, कंटेंट क्रिएशन करते हैं।
हाँ, ये तो ये हो गया ना, यूट्यूबर को यूट्यूबर टकर गया।
बिल्कुल, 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 बिल्कुल।
ऐसे ही हो गया जी।
जी, बढ़िया लोग है, बढ़िया बंदे हैं, इधर ਖੜ੍ਹੇ ਆ ਸਾਡੇ ਕੋਲ ਆ ਕੇ, ਮੈਂ ਵੀ ਖੋਲ੍ਹਾਂ ਪਿਆ ਤੇ ਵਧੀਆ ਲੱਗਾ, ਵਧੀਆ।
बहुत बढ़िया लगता है भाई, भाई लोग जैसे मेहनत से साइकिल से जा रहे हैं ना इधर, हाँ जी। अपना ट्रैवल करने के लिए। हम लोग तो ऐसे बाइक पे भी घूमते हुए थोड़ा सा आलस आ जाता है हमने, हाँ जी।
राइड करते हो?
लेकिन आपकी बहुत बहुत हिम्मत है भाई, साइकिल पे इतना ट्रैवल कर रहे हो, इतना लंबा हेमकुंड साहिब से आ रहे हैं अभी हम लोग।
सर, जी।
तो बहुत बहुत आपका मतलब इसमें हिम्मत की दाद देनी पड़ेगी।
तो है भाई, जब सीधी चढ़ाई आती है ना, फिर पता चलता है। जब पर यार साइकिल गियरों वाली है, फिर भी वो भगवान है। हाँ जी।
जान तो चाहिए।
हाँ, वो तो है भाई।
कभी कभी ये गाड़ियाँ भी बहुत जाती है चढ़ाई पे, जैसे
हाँ भाई, उधर तो इतनी अड़िंग के जाते हैं ना, वो ट्रक बोलते हैं, वो ट्रक भी है, बां बां करता जाता है। हाँ जी, चलो बाकी वो जिसके घर गए थे मत्था टेकने, वो ले गया। हाँ जी, ਠੀਕ ਹੈ ਨਾ? ਤੇ ਇਹਨਾਂ ਦਾ ਵੀ YouTube channel ਇਹਨਾਂ ਭਾਈ ਸਾਹਿਬ ਦੱਸਿਆ, ਤੇ ਉਹ ਵੀ ਤੁਸੀਂ ਸਬਸਕ੍ਰਾਈਬ ਕਰੋ। ਬਿਲਕੁਲ। ਤੇ ਆਪਾਂ ਇਹਨਾਂ ਨੂੰ ਦੇ ਦਿੰਦੇ ਹਾਂ ਆਪਦਾ YouTube, ਇਹ ਆਪਣਾ ਕਰਾ ਦੇਣਗੇ। ਠੀਕ ਹੈ ਜੀ, ਠੀਕ ਹੈ ਭਾਈ ਸਾਹਿਬ।
Okay, thank you so much.
Okay ਭਾਈ ਜੀ।
ठीक है सर।
ਇਹ ਆ ਬਾਰਡਰ ਤੇ ਨਿੱਕੀ ਜਿਹੀ ਚੌਕੀ, ਪਰ ਕੋਈ ਪੁੱਛਗਿੱਛ ਨਹੀਂ, ਕੋਈ ਕੁਛ ਨਹੀਂ, ਜਿਵੇਂ ਮਰਜ਼ੀ ਆਓ ਜਾਓ। ਹਾਂ, ਵਧੀਆ ਮਾਹੌਲ ਚਾਲ ਆ, ਬੰਦੇ ਵਧੀਆ ਜੇ। ਬੈਠੇ ਆ, ਗੱਲਾਂ ਬਾਤਾਂ ਮਾਰਨ ਡਏ ਨੇ ਅਫਸਰ ਮੁਲਾਜ਼ਮ। ਇਹ ਪਹੁੰਚ ਗਏ ਆਪਾਂ ਗਗਲਹਿੜੀ, ਰਾਹ ਕੱਟ ਲਿਆ ਜੀ। ਤੇ ਆਪਾਂ ਜਾਣਾ ਹੈ ਦੂਜੀ ਸਾਈਡ ਨੂੰ। ਉਹ ਮੇਰੇ ਖਿਆਲ ਨੂੰ ਗਿਆ ਚਲਾ ਸੀ ਚੌਂਕ ਤੋਂ, ਤੇ ਆਪਾਂ ਜਾਣਾ ਇੱਧਰ ਨੂੰ। ਥੋੜ੍ਹਾ ਜਿਹਾ ਗਲਤ ਡਿਸੀਜਨ ਹੋ ਚੱਲਿਆ ਸੀ, ਟਾਈਮ ਤੇ ਪਤਾ ਲੱਗ ਗਿਆ। ਤੇ ਹੁਣ ਆਪਾਂ ਇੱਧਰ ਨੂੰ ਜਾ ਰਹੇ ਹਾਂ। ਪਾਣੀ ਆ ਪੰਪ ਹੈਗਾ ਤੇ ਭਰਨਾ, ਮਸ਼ੀਨ ਜੀ ਨਹੀਂ ਹੈਗੀ, ਚਲੋ ਕੋਈ ਨਾ, ਅੱਗੋਂ ਭਰ ਲੈਨੇ ਹਾਂ। ਆਹ ਚੌਂਕ ਆ ਗਿਆ ਅੱਗੇ, ਜਿਹੜਾ ਉਦਣ ਮੁੜੇ। ਇਹ ਚੌਂਕ, ਆਹੋ, ਆਹ ਚੌਂਕ ਦਾ ਭੁਲੇਖਾ ਪਿਆ ਸਾਨੂੰ। ਇਹ ਸਹਾਰਨਪੁਰ ਨੂੰ ਆਪਾਂ ਜਾਣਾ। ਇੱਥੇ ਭਾਊ ਇੱਕ ਬੁੱਤ ਲੱਗਾ, ਭਾਊ ਦੀ ਪੱਗ ਵਾਲੇ ਦਾ। ਇਸ ਚੌਂਕ ਤੋਂ ਨਿਸ਼ਾਨੀ ਇਸ ਤੋਂ ਆਪਾਂ ਪਿਛਲਾ ਸਮਝ ਕੇ ਉਧਰ ਮੁੜ ਗਏ। ਹੁਣ ਆਪਾਂ ਐਨ ਮੁੜਨਾ ਹੈ। ਅੱਗੋਂ ਪੁਲਿਸ ਵਾਲਾ ਆ ਗਿਆ, ਆਪਾਂ ਤਾਂ ਇਹ ਕਿਤੇ ਆਪਾਂ ਨੂੰ ਨਾ ਡੱਕ। ਲਓ ਜੀ, ਇਹ ਰਸਤਾ ਸਹੀ। ਇਹ ਆ ਗਗਲਹਿੜੀ, ਗਾਗਲਹੇੜੀ, ਗਾਗਲਹੇੜੀ ਉਹਦੀ ਮਾਰਕੀਟ। ਸਹਾਰਨਪੁਰ ਹੈਗਾ ਜੀ 9 ਕਿਲੋਮੀਟਰ ਤੇ ਅੰਬਾਲਾ 117 ਕਿਲੋਮੀਟਰ। ਤੇ ਦੇਖਦੇ ਆਪਾਂ ਜਮੁਨਾ ਨਗਰ ਕਿੰਨਾ, ਉਹ ਦੇਖਦੇ ਆਪਾਂ ਕਿੰਨਾ ਇੱਥੋਂ। ਤੇ ਬਾਕੀ ਅੰਬਾਲਾ ਤਾਂ ਦੂਰ ਆ, ਜੇ ਟਾਈਮ ਨਾਲ ਪਹੁੰਚ ਗਏ ਫਿਰ ਦੇਖਾਂਗੇ, ਹੋ ਸਕਦਾ ਅੰਬਾਲੇ ਚਲੇ ਜਾਈਏ, ਹੈਗਾ ਆਪਣਾ ਇੱਕ ਸੱਜਣ। ਇਹ ਸਰਸਾਵਾ ਸ਼ਹਿਰ ਕਾਫੀ ਤਗੜਾ ਸ਼ਹਿਰ ਆ। ਇੱਥੋਂ ਰਹਿ ਗਿਆ 20-22 ਕਿਲੋਮੀਟਰ ਜਮੁਨਾ ਨਗਰ। ਹੁਣ ਆ ਇੱਥੇ ਲੱਕੜਾਂ ਬਹੁਤ ਢੋਂਦੇ ਆ।
ਇਹ ਲੱਕੜਾਂ ਪਪੂਲਰ ਦੀਆਂ, ਪਪੂਲਰ ਦੀਆਂ ਲੱਕੜਾਂ ਔਰ ਇਹਦੇ ਜਿਹੜੀ ਛਾਪੀਆਂ ਹੁੰਦੀਆਂ ਜਾਂ ਪੱਤੇ ਹੁੰਦੇ ਆ, ਉਹਨਾਂ ਦੇ ਬਸ ਕੁਤਰਾ, ਨਿੱਕਾ ਨਿੱਕਾ ਕੁਤਰਾ ਕਰਕੇ ਬਹੁਤ ਵੇਚਦੇ ਆ। ਤੇ ਇਹ ਲੱਕੜਾਂ ਹੈਗੀਆਂ ਪਪੂਲਰ ਦੀਆਂ, ਇਹਦੀਆਂ ਡੱਬੀ ਦੀਆਂ ਤੀਲਾਂ ਬਣਦੀਆਂ। ਤੇ ਇੱਥੇ ਪਪੂਲਰ ਬਹੁਤ ਨੇ ਯੂਪੀ 'ਚ। ਤੇ ਇੱਕ ਹੋਰ ਗੱਲ ਜਿਹੜੀ ਕਿ ਯੂਪੀ ਦੇ ਜਦੋਂ ਹੁਣ ਜਿਹੜੇ ਸ਼ਹਿਰਾਂ ਥਾਣੀ ਲੰਘਿਆ, ਜ਼ਿਆਦਾ ਮੁਸਲਮਾਨਾਂ ਆਬਾਦੀ ਜ਼ਿਆਦੀ ਹੈ। ਸਰਸਾਵਾ। ਥਾਣਾ ਸਰਸਾਵਾ। ਆਈ ਲਵ ਸਰਸਾਵਾ। ਇਹ ਥਾਂ ਥਾਂ ਲਿਖਿਆ, ਹਰੇਕ ਸ਼ਹਿਰ 'ਚ ਲਿਖਿਆ ਆਈ ਲਵ ਸਰਸਾਵਾ। ਇਹ ਉਹ ਹੀ ਜਗ੍ਹਾ ਆ ਗਈ ਜਿੱਥੇ ਆਪਾਂ ਖਲੋ ਕੇ ਸਲਾਹ ਕੀਤੀ ਸੀ ਵੀ ਬਾਈਪਾਸ ਜਾਣਾ ਕਿ ਅੰਦਰ ਦੀ। ਇੱਥੋਂ ਇੱਧਰ ਦੀ ਬਾਈਪਾਸ ਚਲੇ ਜਾਈਦਾ ਤੇ ਇਹ ਜਿਹੜਾ ਵਿੱਚੋਂ ਦੀ ਜਾਈਦਾ ਸ਼ਹਿਰਾਂ। ਬਾਈਪਾਸ ਉਦਣ ਇਹ ਸੀ ਸਾਨੂੰ ਕਿ ਕੋਈ ਰੁੱਖ ਨਹੀਂ ਹੋਣਾ, ਗਰਮੀ ਹੋਊਗੀ। ਤੇ ਦੱਸਣ ਵਾਲੇ ਵੀ ਦੱਸਦੇ ਕਿ ਇੱਧਰ ਦੀ ਤੁਸੀਂ ਜਾਓਗੇ ਸ਼ਹਿਰ, ਪਹਿਲੇ ਰੋਡ ਥਾਣੀ ਤਾਂ ਰੁੱਖ ਲੱਗੇ ਹੋਣਗੇ, ਛਾਵੇਂ ਰਹੋਗੇ। ਤੇ ਹੁਣ ਆਪਾਂ ਬਾਈਪਾਸ ਤੇ ਚੜ੍ਹ ਗਏ ਆਂ ਤੇ ਹੁਣ ਆਪਾਂ ਸਿੱਧੀ ਐਂਟਰੀ ਜਾ ਕੇ ਮਾਰਾਂਗੇ ਯਮੁਨਾ ਨਗਰ। ਛੋਟੇ ਮੋਟੇ ਕਸਬੇ ਵਿੱਚ ਇੱਕ ਦੋ ਆਉਣਗੇ। ਅੰਬਾਲਾ ਹੈਗਾ ਇੱਥੋਂ 76 ਕਿਲੋਮੀਟਰ, ਚੰਡੀਗੜ੍ਹ 130 ਕਿਲੋਮੀਟਰ ਆ ਜੀ ਤੇ ਸ਼ਿਮਲਾ 219 ਕਿਲੋਮੀਟਰ। ਤੇ ਹੁਣ ਆਪਾਂ ਹਾਈਵੇ ਤੇ ਚੜ੍ਹ ਗਏ ਆਂ। ਹੁਣ ਗੱਡੀ ਆਪਾਂ ਖਿੱਚ ਕੇ ਰੱਖਾਂਗੇ, ਕਿਉਂਕਿ ਨਿੱਕੇ ਰੋਡਾਂ ਤੇ ਥੋੜ੍ਹੀ ਆਵਾਜਾਈ ਜ਼ਿਆਦਾ ਹੁੰਦੀ ਹੈ ਤੇ ਢਾਬੇ, ਵੱਡੇ ਵੱਡੇ ਢਾਬੇ ਇਹਨਾਂ ਰੋਡਾਂ ਤੇ। ਬਾਬੇ ਨਾਨਕ ਦੀ ਫੋਟੋ। ਇਹ ਆ ਅੰਬਾਲਾ 76, ਚੰਡੀਗੜ੍ਹ 130, ਸ਼ਿਮਲਾ 229। ਲਓ ਜੀ, ਇਹ ਉਹ ਟੋਲ ਪਲਾਜ਼ਾ ਜਿਹੜਾ ਆਪਾਂ ਨੂੰ ਜਾਂਦੀ ਵਾਰ ਮਿਲਿਆ ਤੇ ਹੁਣ ਫਿਰ ਮਿਲਿਆ। ਇਹ ਟੋਲ ਪਲਾਜ਼ਾ ਏ ਯੂਪੀ ਦਾ, ਯੂਪੀ ਦਾ ਟੋਲ ਪਲਾਜ਼ਾ ਆਪਾਂ ਪਾਰ ਕਰ ਲਿਆ। ਭਾਰਤ ਰਾਸ਼ਟਰੀ ਰਾਜਮਾਰਗ ਪ੍ਰਾਧਿਕਰਨ, ਹਾਂਜੀ, ਫਾਸਟੈਗ। ਯਮੁਨਾ ਨਗਰ ਰਹਿ ਗਿਆ 14 ਕਿਲੋਮੀਟਰ, ਅੰਬਾਲਾ 71 ਤੇ ਪੰਚਕੂਲਾ 110। ਹਰ ਬੋਰਡ ਤੇ ਨਵੇਂ ਤੋਂ ਨਵਾਂ ਇੱਕ ਸ਼ਹਿਰ ਐਡ ਕਰ ਦਿੰਦੇ ਆ। ਤੇ ਯਮੁਨਾ ਨਗਰ ਆਪਾਂ ਨੂੰ 14 ਕਿਲੋਮੀਟਰ ਪੈ ਗਿਆ। ਤੇ 14 ਕਿਲੋਮੀਟਰ ਹੋਰ ਅੱਧੇ ਘੰਟੇ, ਪੌਣੇ ਘੰਟੇ ਤੱਕ ਆਪਾਂ 14 ਕਿਲੋਮੀਟਰ ਘੰਟੇ ਦੇ ਵਿੱਚ ਵਿੱਚ ਕੱਢ ਦਾਂਗੇ, ਕਿਉਂਕਿ ਰੋਡ ਸਾਫ਼ ਆ, ਹਾਈਵੇ ਆ ਤੇ ਟ੍ਰੈਫਿਕ ਹੈਗੀ ਆ, ਪਰ ਉਹ ਆਪਾਂ ਨੂੰ ਕੋਈ ਦਿੱਕਤ ਨਹੀਂ, ਆਸੇ ਪਾਸੇ ਤੁਰੇ ਜਾਂਦੇ। ਤੇ ਆਪਣਾ ਨਾਲ ਦਾ ਉਹ ਪਿੱਛੇ ਆ ਰਿਹਾ, ਕਾਫੀ ਪਿੱਛੇ ਆ ਤੇ ਥੋੜ੍ਹਾ ਜਿਹਾ ਗੈਪ ਪਿਆ ਹੋਇਆ। ਤੇ ਬਾਕੀ ਬਸ ਹੁਣ ਪਹੁੰਚ ਕੇ ਗੁਰਦੁਆਰਾ ਸਾਹਿਬ, ਉੱਥੇ ਰਵਾਂਗੇ ਰਾਤ। ਤੇ ਫਿਰ ਦਿਨੇ ਆਪਾਂ ਫਲਾਈਟ ਫੜਾਂਗੇ ਆਪਣੀ ਪਿੰਡ ਵਾਲੀ। ਪਿੰਡ ਵਾਲੀ ਫਲਾਈਟ ਫੜ ਕੇ ਤੇ ਆਪਾਂ ਆਪਣੇ ਘਰੇ। ਵਧੀਆ, ਬਹੁਤ ਵਧੀਆ ਲੱਗਾ ਸਫ਼ਰ, ਬਹੁਤ ਵਧੀਆ ਰਿਹਾ, ਬਹੁਤ ਮਜ਼ਾ ਆਇਆ ਸਫ਼ਰ ਦਾ। ਚਲੋ ਨਾਲ ਦਾ ਬੇਲੀ ਵਧੀਆ ਸੀ, ਕਿਸੇ ਤਰ੍ਹਾਂ ਦੀ ਕੋਈ ਅੜਚਣ, ਕੋਈ ਪ੍ਰੋਬਲਮ ਨਹੀਂ ਆਈ। ਬਾਕੀ ਸਫ਼ਰ ਵਧੀਆ ਰਿਹਾ। ਤੇ ਪਹੁੰਚਦੇ ਹੁਣ ਆਪਾਂ ਅੱਗੇ, ਵੇਖਦੇ ਹਾਂ ਚੱਲ ਕੇ ਜਗਾਧਰੀ ਆ ਗੁਰਦੁਆਰਾ ਸਾਹਿਬ, ਜਿੱਥੇ ਉੱਧਰ ਰਹੇ ਥੜਾ ਸਾਹਿਬ ਸ਼ਾਇਦ। ਵੇਖਦੇ ਹਾਂ ਅੱਜ ਵੀ ਜੇ ਉੱਥੇ ਰਹੇ ਤਾਂ। ਆਹ ਢਾਬਾ ਜਿੱਥੇ ਆਪਾਂ ਜਾਣ ਲੱਗੇ ਚਾਹ ਪੀ ਕੇ, ਟਰੱਕ ਢਾਬਾ ਹੈ, ਇਹ ਰੋਡ ਹੈ। ਤੇ ਪਪੂਲਰ ਇੱਥੇ ਬਹੁਤ ਆ, ਐਦਾਂ ਦੇ ਪਪੂਲਰ ਇੱਥੇ ਥਾਂ ਥਾਂ ਤੇ ਆ। ਤੇ ਖੇਤੀ ਝੋਨੇ ਕਣਕ ਨਾਲ ਜ਼ਿਆਦਾ ਪਪੂਲਰ ਦੀ ਬਿਜਾਈ ਜ਼ਿਆਦਾ। ਅੰਬਾਂ ਦੇ ਬਾਗ, ਪਪੂਲਰ। ਇਹ ਆ ਜਮੁਨਾ ਨਦੀ, ਫਿਰ ਜਮੁਨਾ ਨਦੀ ਆ ਗਈ ਆ। ਇਹ ਜਮੁਨਾ ਨਦੀ ਤੇ ਜਮੁਨਾ ਨਗਰ ਦਾ ਨਾਂ ਹੈ। ਤੇ ਨਾਲ ਉਹ ਪੁਲ ਤੇ ਉਸ ਤੋਂ ਅੱਗੇ ਇੱਕ ਹੋਰ ਪੁਲ, ਉਹ ਟ੍ਰੇਨ ਵਾਲਾ। ਤੇ ਠੀਕ ਆ ਪਾਣੀ ਇਹਦੇ ਚ, ਪਰ ਸਾਰੀ ਨਹੀਂ ਭਰੀ, ਅੱਧਿਓਂ ਜ਼ਿਆਦਾ ਪਾਣੀ ਆ ਤੇ ਬਾਕੀ ਸੁੱਕੀ ਆ। ਤੇ ਏਦਾਂ ਕੋਈ ਨਾ ਕੋਈ ਕਰਮਕਾਂਡ ਚੱਲਦੇ ਰਹਿੰਦੇ, ਕੋਈ ਨਾ ਕੋਈ ਸੜਦੇ ਰਹਿੰਦੇ ਆ। ਪਰਲੇ ਆਉਣ ਦੀ ਵਾਰ ਜਦੋਂ ਆਪਾਂ ਗਏ ਸੀਗੇ ਯਾਤਰਾ, ਉਦੋਂ ਪਰਲੇ ਪੁਲ ਥਾਣੀ ਆਏ ਤੇ ਹੁਣ ਆਪਾਂ ਦੂਜੇ ਪੁਲ ਥਾਣੀ ਆ ਰਹੇ। ਤੇ ਰੇਤ ਵਾਲਾ ਕੰਮ ਇੱਥੇ ਵੀ ਜੋਰਾਂ ਸ਼ੋਰਾਂ ਨਾਲ। ਇੱਥੇ ਆ ਵੀ ਟਰੈਕਟਰ ਟਰਾਲੀਆਂ ਨੇ, ਇੱਥੇ ਰੇਹੜੇ। ਤੇ ਆਹ ਉਹੀ ਜਗ੍ਹਾ ਜਿੱਥੋਂ ਆਪਾਂ ਖੜ੍ਹ ਕੇ ਵੀਡੀਓ ਪਹਿਲੇ ਦਿਨ ਬਣਾਈ ਸੀ ਤੁਰਨ ਲੱਗਿਆਂ। ਤੇ ਆਹ ਚੌਂਕੀ, ਇਹ ਹੁਣ ਆਪਾਂ ਉੱਥੋਂ ਵੜ ਗਏ ਹਾਂ ਜਮੁਨਾ ਨਗਰ ਵਾਲੀ ਸਾਈਡ ਨੂੰ, ਜਗਾਧਰੀ ਵੱਲ। ਇਹ ਆਪਾਂ ਅੱਜ ਉੱਥੇ ਹੀ ਗੁਰਦੁਆਰਾ ਸਾਹਿਬ ਰਵਾਂਗੇ, ਥੜਾ ਸਾਹਿਬ ਗੁਰਦੁਆਰਾ ਜਿਹੜਾ, ਜਿੱਥੇ ਪਹਿਲੇ ਦਿਨ ਰਹੇ। ग्राम पंचायत कलानौर आपका हार्दिक स्वागत करता है। ਬਾ ਫਿਰ 10 ਕੁ ਕਿਲੋਮੀਟਰ ਹੋਣਾ।
ਹਾਂ,
ਹਾਂ, ਮਤਲਬ ਰਹਿ ਗਿਆ ਅੱਧੇ ਘੰਟੇ ਦਾ ਸਫ਼ਰ ਹੈਗਾ ਵਾ। ਤੇ ਕੱਲ੍ਹ ਨੂੰ ਆਪਾਂ ਪਹੁੰਚ ਜਾਵਾਂਗੇ ਆਪਾਂ ਆਪਣੇ ਘਰਾਂ ਨੂੰ। ਤੇ ਹੁਣ ਜਮੁਨਾ ਨਗਰ ਤੁਰੇ ਜਾ ਰਹੇ ਹਾਂ। ਤੇ ਉਹ ਗੁਰਦੁਆਰਾ ਸਾਹਿਬ ਦਾ ਨਾਂ ਕੀ ਵੀਰ?
ਕਿਹੜਾ?
ਉਹ ਜਿੱਥੇ ਆਪਾਂ ਰਹੇ ਹਾਂ।
ਥੜਾ ਸਾਹਿਬ।
ਥੜਾ ਸਾਹਿਬ ਹੀ ਹੈ ਨਾ? ਮੈਂ ਥੜਾ ਸਾਹਿਬ ਹੀ ਅੱਗੇ ਕਿਹਾ ਹੈ। ਬਸ ਠੀਕ ਆ, ਬਾਕੀ ਰਹਿੰਦੇ ਥੜਾ ਸਾਹਿਬ ਹੀ। ਇੱਥੇ ਆਪਾਂ ਜਰਨੀ ਸ਼ੁਰੂ ਕੀਤੀ ਸੀ, ਉੱਥੇ ਜਾ ਕੇ ਸਮਾਪਤ ਕਰਦੇ। ਸੜਕ ਤੇ ਲਾਈਟਾਂ ਜਗ ਪਈਆਂ। ਇਹ ਆਪਾਂ ਹਰਿਆਣੇ ਦੇ ਵਿੱਚ ਆ ਹੁਣ। ਇਹ ਹਨੇਰੇ ਵਿੱਚ ਜਿਹੜਾ ਸ਼ਹਿਰ ਆ, ਇਹ ਆ ਜੀ ਜਮੁਨਾ ਨਗਰ। ਆਪਾਂ ਜਮੁਨਾ ਨਗਰ ਪਹੁੰਚ ਗਏ ਆ ਤੇ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ। ਇਹ ਕਾਫੀ ਲੰਮਾ ਸ਼ਹਿਰ ਆ। ਪਿੱਛੋਂ, ਕਾਫੀ ਪਿੱਛੋਂ ਆਪਾਂ ਘੱਟੋ ਘੱਟ 1.5-2 ਕਿਲੋਮੀਟਰ ਤੋਂ ਆਪਾਂ ਸ਼ਹਿਰ 'ਚ ਵੜੇ ਹੋਏ ਆ। ਮਾਰਕੀਟ ਚੱਲੀ ਜਾ ਰਹੀ ਤੇ ਹੁਣ ਆਪਾਂ ਅੱਗੇ ਤੁਰੇ ਜਾਂਦੇ ਆ। ਅੱਗੇ ਆਪਾਂ ਜਗਾਧਰੀ ਵਾਲੀ ਸਾਈਡ ਨੂੰ ਜਾਣਾ ਵਾ, ਗੁਰਦੁਆਰਾ ਸਾਹਿਬ ਉੱਥੇ ਥੜਾ ਸਾਹਿਬ।
ਬਾਕੀ ਘੱਟਾ ਬਹੁਤ ਹੈ, ਮਿੱਟੀ ਘੱਟੇ ਨਾਲ ਭਰ ਗਏ ਆ। ਇੰਨਾ ਕਿਤੇ ਉਧਰ ਨਹੀਂ ਨਾ ਉੱਤਰਾਖੰਡ ਤੇ ਬਹੁਤ ਸਫਾਈ, ਘੱਟਾ ਮਿੱਟੀ ਨਹੀਂ ਜ਼ਿਆਦਾ। ਪਰ ਇੱਥੇ ਜਿਉਂ ਆਪਦੇ ਵੜਦੇ ਜਾਣੇ, ਜਿਉਂ ਜਿਉਂ ਗਾਂਹ ਤੁਰੇ ਜਾਂਦੇ ਆ, ਯੂਪੀ, ਹਰਿਆਣਾ, ਪੰਜਾਬ, ਮਿੱਟੀ ਦੇ ਗੜ੍ਹ 'ਚ ਵੜਦੇ ਜਾਂਦੇ ਆ, ਮੂੰਹ ਸਿਰ ਕਾਲੇ ਹੋ ਗਏ। ਤੇ ਇਹ ਅੱਗੇ ਆਪਣੇ ਜਾ ਰਹੇ ਭਾਈ ਸਾਹਿਬ ਕਮਲ ਸ਼ੇਰਗੜ੍ਹ।